ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ ਕਤਲੇਆਮ ਹੋਇਆ ਹੈ ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਜਾ ਰਹੇ ਹਾਂ ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜੀ ਹੋਵੇ ਚਾਹੇ ਉਹ ਹਿੰਦੁਸਤਾਨ ਚਾਹੇ ਚਾਹੇ ਹਿੰਦੁਸਤਾਨ ਦੇ ਬਾਹਰ ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਹੈ ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁਕਨੀ ਪੈਂਦੀ ਆ ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਆ ਇਹ ਬੰਗਲਾਦੇਸ਼ ਤੱਕ ਪਹੁੰਚਾਓ ਕਿ ਉਹਨਾਂ ਦੀ ਸਰਕਾਰ ਸક્ષਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰ ਸੰਘਾਰ ਹੈ ਇਹ ਬਰਦਾਸ਼ਤ ਨਹੀਂ ਹੋਏਗਾ ਜੈ ਸ਼੍ਰੀ ਰਾਮ ਜੈ ਕਰੋ ਜਗਿੰਦਰ ਭਾਜੀ ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ ਬਹੁਤ ਮਾੜੀ ਗੱਲ ਆ ਤੁਸੀਂ ਦੇਖ ਦਿਓ ਕਿ ਸਾਡਾ ਜਿਹੜਾ Hindu ਹੈਗਾ ਅਸਲੇ ਬਿਲਕੁਲ ਸੁਰੱਖਿਤ ਨਹੀਂ ਆ ਕਦੀ ਬੰਗਲਾਦੇਸ਼ ਕਦੀ ਪੱਛਮੀ ਬੰਗਾਲ ਕਦੀ ਮਨੀਪੁਰ ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ ਉੱਥੇ ਵੀ ਜਿਹੜਾ ਹੈਗਾ ਖੰਡਿਤ ਕੀਤਾ ਗਿਆ ਤੇ ਜਿਹੜੇ ਵੀ ਸਾਡੇ ਆ ਅਹੀ ਸਿਰਫ ਸਾਡਾ ਜਿਹੜਾ ਧਰਮ ਏ ਕਿਹੋ ਜਿਹਾ ਧਰਮ ਆ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਸਾਡੇ ਹੀ ਮੰਦਰਾ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸਾਡੇ Hindu ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਇਹਨੂੰ ਨੱਥ ਪਾਈ ਜਿਹੜੀ ਆ ਪ੍ਰਥਾ ਜਲਦੀ ਆ ਰਹੀ ਆ ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ ਉਹਨੂੰ ਬੰਦ ਕੀਤੀ ਜਾਏ ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਾਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨਿਯਤੀ ਦਿੱਤਾ ਜਿਹੜਾ ਪੁੱਤਣਾ ਪੈਣਾ ਸਰ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਜਿਆਦਾ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁਣ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ ਹੁਣੇ ਮੌਕਾ ਹੈ ਹਿੰਦੁਸਤਾਨ ਵਾਲੇ ਖੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ ਸਾਰੇ ਭਾਈਆਂ ਅੱਗੇ ਇਹੀ ਬੇਨਤੀ ਹੈ ਸਾਰੇ ਹਿੰਦੂਆਂ ਅੱਗੇ ਇਹੀ ਬੇਨਤੀ ਹੈ ਕਿ ਘਰ-ਬਾਰ ਜਿਹੜਾ ਹੈ ਪੈਸਾ ਜਿਹੜਾ ਹੈ ਸਭ ਇੱਥੇ ਹੀ ਰਹਿ ਜਾਣਾ ਜੇ ਜਾਨ ਨਹੀਂ ਰੇਗੀ ਤੇ ਕੀ ਕਰੋਗੇ ਆਪਣੀ ਜਾਨ ਬਚਾਣ ਲਈ ਆਪਣੇ ਆਪ ਨੂੰ ਬਚਾਣ ਲਈ ਜਾਗੋ ਬਸ ਇਹੀ ਬੇਨਤੀ ਕਰਾਂਗਾ ਧੰਨਵਾਦ ਬੜੀ ਦੋਸਤਾਂਾਂ ਦੇ ਸਖੀ ਆਏ ਨੇ ਜੋ ਬੰਗਲਾ ਦੇਸ਼ ਵਿੱਚ ਹੋਇਆ ਬਹੁਤ ਨੰਦਰੀਯੋਗ ਹੈ ਇੱਕ ਜਿਹੜਾ ਬੰਗਲਾ ਦੇਸ਼ ਉਹੀ ਅਜਿਮਤ ਭਾਰਤ ਹੋਵੇ ਪਾਕਿਸਤਾਨ ਦੇ ਜ਼ੁਲਮਾਂ ਦੇ ਹੁੰਦੇ ਸੀ ਉਹ ਪਾਕਿਸਤਾਨ ਦੀ ਸਰਕਾਰ ਨੂੰ ਆਜ਼ਾਦ ਆਈ ਸੀ ਅਤੇ ਉਹੀ ਸਰਕਾਰ ਉਹੀ ਲੋਕ ਜਿਨ੍ਹਾਂ ਨੇ ਪਾਕਿਸਤਾਨ ਕਰਾਰੇ ਨੇ ਉਹ ਜੋ ਇਹਨਾਂ ਨੇ ਕਾਨੂੰਨੀ ਕਾਰਜ ਕੀਤੇ ਨੇ ਇਹ ਨਹੀਂ ਸਹਿਣ برداشت ਯੋਗ ਨਹੀਂ ਹੈ ਬੰਗਲਾਦੇਸ਼ੀ ਪੰਜਾਬ ਵਿਦੋਸਤਾਂ ਦੇ ਸਰਕਾਰ ਨੂੰ ਇਹ ਜਿਤਾਣਾ ਜਾਂਦੇ ਹਨ ਕਿ ਤੁਸੀਂ ਕੋਈ ਐਕਸ਼ਨ ਕਰੋ ਕਿ ਲੋਕ ਇਹ ਚੀਜ਼ਾਂ برداشت ਨਹੀਂ ਕਰ ਰਹੇ ਲੋਕ ਭੜ ਜਾਣਗੇ ਕਿਉਂਕਿ ਲਾਡ ਆਰਡਰ ਦੀ ਕੀਮਤ ਦੇਣੀ ਹੈ ਹਮੇਸ਼ਾ ਹੀ ਇਨਸਾਨਾਂ ਨੂੰ ਪਰਤਾਣ ਕੀਤਾ ਹੈ ਜੋ ਜਿਹੜੇ ਹਿੰਦੂ ਨੇ ਉਹ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰਨ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਨਾ ਕੋਈ ਯੂਐਨਏ ਦੇ ਵਿੱਚ ਕੋਈ ਐਸਾ ਸਟੈਪ ਲਗਾਉਣਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਉਹ ਹਿੰਦੂ ਆਪੇ ਸੁਰੱਖਤ ਮਹਿਸੂਸ ਕਰ ਸਕਣ ਉੱਥੋਂ ਦਾ ਹਿੰਦੂ ਭਾਈ ਚਾਰਾ ਮਿਨੋਰਟੀ ਸਾਰੀ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਆ ਵੀ ਅਸੀਂ ਜਿਹੜੇ ਹਿੰਦੂ ਭਾਈਚਾਰੇ ਦੀ ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਇਹਦਾ ਮਤਲਬ ਉਹ ਮੰਨ ਰਿਹਾ ਵੀ ਉੱਥੋਂ ਦੇ ਹਿੰਦੂ ਭਾਈਚਾਰੇ ਦਾ ਕਤਲੇਆਮ ਹੋਇਆ ਪੈਣਾ ਸਾਡੀਆਂ ਦੇ ਨਾਲ ਰੇਪ ਹੋਏ ਜਦੋਂ ਸਰਕਾਰ ਦਾ ਮੁਖੀ ਮੰਨ ਰਿਹਾ ਵਾ ਇਸ ਕਰਕੇ ਸਾਡੀ ਬੇਨਤੀ ਹੈ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਕਿ ਇਸ ਚੀਜ਼ ਦਾ ਡਟ ਕੇ ਵਿਰੋਧ ਕੀਤਾ ਜਾਵੇ ਉੱਥੋਂ ਦੀ ਜਿਹੜੀ ਜ਼ਾਲਮ ਕਾਰਨਾ ਉਹ ਤੇ ਬਲੰਕ ਤੇ ਉੱਥੋਂ ਕੇ ਸਰਕਾਰ ਦਾ ਨਾ ਗਠਨ ਹੋਵੇ